ਤੇ ਆਪਣਾ ਪੁਰਾਣਾ ਚੈਨਲ ਆ Surinder Dhilwan ਚੈਨਲ ਆ, ਸਬਸਕ੍ਰਾਈਬ ਇਹਦੇ ਤੇ ਕਾਫੀ ਸਾਰੇ ਹੈਗੇ ਆ, 3300 ਦੇ ਲਗਭਗ ਆ, 3400 ਹੋਣ ਵਾਲਾ ਹੈਗਾ। ਤੇ ਇਸ ਚੈਨਲ ਤੇ ਜਿਹੜਾ ਚੈਨਲ ਫਰੀਜ਼ ਹੋਇਆ, ਆਪਾਂ ਕੁਝ ਸਮੇਂ ਲਈ ਇਸ਼ੂ ਆਉਣ ਕਰਕੇ ਬੰਦ ਕਰ ਦਿੱਤਾ ਸੀ ਤੇ ਉਹ ਚੈਨਲ ਆਪਾਂ ਦੁਬਾਰਾ ਚਲਾਇਆ ਹੈਗਾ। ਤੇ ਬੇਨਤੀ ਹੈ ਕਿ ਇਸ ਚੈਨਲ ਤੇ ਨਾਲ ਵਾਲਾ ਵੀ ਲਾਈਵ ਆ ਜਿਹੜਾ ਉਹ ਨਾਲ ਜੁੜ ਜਾਓ। ਤੇ ਆਪਾਂ ਪਹੁੰਚ ਗਏ ਆ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ। ਇਸ ਤੋਂ ਪਹਿਲਾਂ Dhilwan Television ਤੋਂ ਲਾਈਵ ਕੀਤਾ ਤੇ ਉਸ ਤੋਂ ਬਾਅਦ Surinder Dhilwan ਤੋਂ ਲਾਈਵ ਕਰ ਰਹੇ ਹੈਗੇ ਆ ਆਪਾਂ। ਤੇ ਕੋਟਕਪੂਰਾ ਸਬਜ਼ੀ ਮੰਡੀ ਦੀਆਂ ਰੌਣਕਾਂ ਜਿਹੜੀਆਂ ਚਹਿਲ ਪਹਿਲ ਤੁਸੀਂ ਚਾਰ ਚੁਫੇਰੇ ਕੋਟਕਪੂਰਾ ਸਬਜ਼ੀ ਮੰਡੀ ਦਾ ਚੌਗਿਰਦਾ ਜਿਹੜਾ ਉਹ ਦੇਖ ਸਕਦੇ ਹੋ। ਤੇ ਆਪਾਂ ਇਸ ਟਾਈਮ ਤੇ ਹੈਗੇ ਆਗੇ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ। ਮਿੱਤਰ ਪਿਆਰਿਓ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਆਹ ਦੇਖੋ ਜੀ ਸਬਜ਼ੀ ਆ ਜੀ, ਆਹ ਦੇਖੋ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਤੁਸੀਂ ਕੁਆਲਿਟੀ ਚੈੱਕ ਕਰੋ ਜੀ ਮੇਥਿਆਂ ਦੀ। ਆਹ ਦੇਖੋ ਮੇਥੇ ਦੀ ਗੁੱਟੀ ਨਹੀਂ ਹੈਗੀ ਜੀ, ਇਹ ਤਾਂ ਗੁੱਟ ਹੀ ਆ ਬਾਈ ਜੀ, ਦੇਖੋ ਕਿੱਡਾ ਵੱਡਾ ਗੁੱਟ ਆ। ਆਹ ਦੇਖੋ ਤੇ ਮੂਲੀਆਂ ਦੇਖੋ, ਮੂਲੀਆਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ ਕੋਟਕਪੂਰਾ ਦੀ ਸਬਜ਼ੀ ਮੰਡੀ ਚੋਂ ਲਾਈਵ ਤਸਵੀਰਾਂ। ਗੋਭੀ ਦੀ ਕੁਆਲਿਟੀ ਆ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖੋ ਜੀ ਚਿੱਟੀ ਚਿੱਟੀ ਗੋਭੀ ਆ ਬਾਈਆਂ ਦੇ ਕੋਲੇ। ਤੇ ਇੱਥੋਂ ਤੁਸੀਂ ਟਰਾਲੀ ਲੱਗੀ ਹੋਈ ਆ ਸਤੀਸ਼ ਚਿਲਿੰਗ ਸਟੋਰ ਦੇ ਨੇੜੇ ਬਾਈ ਆਂਡਿਆਂ ਵਾਲੇ ਬਾਈ ਦੇ ਕੋਲੇ, ਇੱਥੋਂ ਤੁਸੀਂ ਖਰੀਦ ਸਕਦੇ ਹੋ। ਬਾਈ ਤੋਂ ਭਾਅ ਪੁੱਛਾਂਗੇ ਬਾਈ ਜੀ ਆਪਾਂ। ਬਾਈ ਜੀ ਕੀ ਭਾਅ ਕਰਤਾ ਗੋਭੀ ਦਾ?
20 ਰੁਪਏ ਬਾਈ।
ਤੇ ਆਪਣਾ ਮੂਲੀਆਂ?
10 ਰੁਪਏ।
ਤੇ ਆਪਣਾ ਮੇਥੇ?
10 ਰੁਪਏ ਗੁੱਟੀ।
10 ਰੁਪਏ। ਸ਼ੁਕਰੀਆ ਬਾਈ। ਸੋ ਬਾਈ ਰੋਜ਼ਾਨਾ ਹੀ ਲੈ ਕੇ ਆਉਂਦੇ ਆ ਇੱਥੇ ਸਬਜ਼ੀ ਆਪਣੀ ਤੇ ਬਾਈਆਂ ਤੋਂ ਤੁਸੀਂ ਇੱਥੋਂ ਸਬਜ਼ੀ ਆ ਜਿਹੜੀ ਉਹ ਖਰੀਦ ਸਕਦੇ ਹੋ। ਮਿੱਤਰ ਪਿਆਰਿਓ, ਆ ਆ ਗਿਆ ਬਾਈ, 360 ਦੀ ਟਰੇ ਲਾਈ ਹੋਈ ਆ ਬਾਈ ਨੇ। ਦੇਸੀ ਆਂਡੇ ਆ, ਘਰ ਦੇ ਆਂਡੇ ਆ। ਆਹ ਤੁਸੀਂ ਕੁਆਲਿਟੀ ਆ ਜਿਹੜੀ ਉਹ ਆਂਡਿਆਂ ਦੀ ਬਾਈ ਜੀ ਚੈੱਕ ਕਰ ਲਓ। ਆਹ ਖੜਾ ਬਾਈ, ਉਹ ਖੜਾ ਬਾਈ ਤੇ ਵਧੀਆ ਬਾਈ। ਤੇ ਬਾਈ ਸਤੀਸ਼ ਚਿਲਿੰਗ ਸਟੋਰ ਦੇ ਬਿਲਕੁਲ ਨੇੜੇ ਆ ਜਿਹੜਾ ਉਹ ਰੋਜ਼ਾਨਾ ਹੀ ਖੜਦਾ ਹੈਗਾ। ਬਾਈ ਤੋਂ ਤੁਸੀਂ ਇੱਥੋਂ ਆ ਕੇ ਆਂਡੇ ਖਰੀਦ ਸਕਦੇ ਹੋ। ਬਾਈ ਟਰੇ ਲਾਉਂਦਾ ਹੈਗਾ 360 ਰੁਪਏ ਦੀ ਜਿਹੜੀ ਟਰੇ ਆ ਬਾਈ ਆ ਜਿਹੜਾ ਉਹ ਲਾਉਂਦਾ ਹੈਗਾ। ਤੇ ਬਾਈ ਤੋਂ ਤੁਸੀਂ ਇੱਥੋਂ ਆ ਕੇ ਆਂਡੇ ਆ ਜਿਹੜੇ ਉਹ ਖਰੀਦ ਆ ਉਹ ਸਕਦੇ ਹੋ। ਮਿੱਤਰ ਪਿਆਰੋ, ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਮੰਡੀ ਦੀਆਂ ਰੌਣਕਾਂ, ਚਹਿਲ ਪਹਿਲ, ਚਾਰ ਚੁਫੇਰੇ ਲੋਕ ਆ ਜਾ ਰਹੇ ਨੇ। ਤੇ ਉਹੀ ਬਾਈ ਜਰਾਬਾਂ ਵਾਲਾ। ਤੇ ਆਹ ਦੇਖੋ ਬਾਈ ਦੇ ਕੋਲੇ ਜਰਾਬਾਂ ਹੈਗੀਆਂ, ਵੱਖੋ ਵੱਖਰੇ ਲੋਕ ਦੂਰੋਂ ਨੇੜੋਂ।
ਇੱਧਰ ਵੀ ਖਾਓ, ਭਾਈ ਨੂੰ ਵੀ ਖਾਓ, ਜਰਾਬਾਂ ਵਾਲਾ ਭਾਈ ਨੂੰ।
ਤੇ ਜਰਾਬਾਂ ਵਾਲਾ ਬਾਈ ਆ ਤੁਸੀਂ
Wholesale ਦਾ ਰੇਟ ਹੈ। Wholesale ਦਾ ਰੇਟ ਹੈ, ਮਤਲਬ ਸੇਲਾਂ ਲਾਤੀਆਂ ਨੇ, ਬਸ ਰਹਿ ਗਏ, ਰਹਿ ਗਏ, ਲੈ ਗਏ, ਲੈ ਗਏ, ਲੁੱਟ ਮਚਾਤੀਆਂ ਨੇ ਜਰਾਬਾਂ ਵਾਲੇ ਨੇ।
ਜਿਹੜੇ ਓਕੇ, ਜਿਹੜੇ ਰਹਿ ਗਏ ਰਹਿ ਗਏ ਬਾਈ ਕਹਿੰਦਾ, ਤੇ ਜਿਹੜੇ ਲੈ ਗਏ ਲੈ ਗਏ।
ਲੈ ਗਏ, ਲੈ ਗਏ, ਲੈ ਗਏ। ਪੰਜਾਬ ਤੋਂ ਜਲਾਲਾਬਾਦ ਤੋਂ ਆਇਆ ਹੁੰਦਾ।
ਠੀਕ ਆ ਬਾਈ।
ਪੰਜਾਬ ਜਲਾਲਾਬਾਦ ਤੋਂ।
ਜਲਾਲਾਬਾਦ ਤੋਂ ਬਾਈ ਆਇਆ ਮੰਡੀ ਦੇ ਵਿੱਚ ਇੱਥੇ ਜਰਾਬਾਂ ਵੇਚਣ ਤੇ ਇੱਥੋਂ ਤੁਸੀਂ ਬਾਈ ਤੋਂ ਸਮਾਨ ਖਰੀਦ ਆ ਜਿਹੜਾ ਉਹ ਸਕਦੇ ਹੋ। ਕੋਟਕਪੂਰਾ ਮੰਡੀ ਦੀ ਚਹਿਲ ਪਹਿਲ, ਰੌਣਕਾਂ ਬਾਈ ਜੀ। ਇਸ ਚੈਨਲ ਤੇ ਆਪਾਂ ਬਾਹਲੀ ਲੰਮੀ ਵੀਡੀਓ ਨਹੀਂ ਪਾਉਂਦੇ, ਕਿਉਂਕਿ ਜਦੋਂ ਚੈਨਲ ਫਰੀਜ਼ ਤੋਂ ਬਾਹਰ ਹੋਗਾ। ਫਿਲਹਾਲ ਇਸ ਚੈਨਲ ਨੂੰ ਫਰੀਜ਼ ਵਿੱਚੋਂ ਕੱਢਣ ਦਾ ਮਕਸਦ ਇਹੀ ਹੈ, ਵੀਡੀਓ ਪਾਉਣ ਦਾ ਮਕਸਦ ਇਹੀ ਹੈ ਇਹਦੇ ਤੇ ਕਿ ਫਰੀਜ਼ ਤੋਂ ਬਾਹਰ ਆ ਜੇ। ਇਸ ਕਰਕੇ ਮੈਂ ਇਸ ਚੈਨਲ ਤੇ ਰੋਜ਼ਾਨਾ ਥੋੜੀ ਜਿਹੀ ਵੀਡੀਓ ਪਾ ਦਿੰਦਾ ਹੈਗਾ ਬਾਈ ਜੀ। ਫਿਰ ਵੀ ਤੁਸੀਂ ਮਾਣ ਬਖਸ਼ ਦਿਆ ਕਰੋ, ਪਿਆਰ ਬਖਸ਼ ਦਿਆ ਕਰੋ, ਲਾਈਵ ਆ ਜਿਹੜਾ ਉਹ ਇਸ ਚੈਨਲ ਦੇ ਨਾਲ ਜੁੜ ਜਾਇਆ ਕਰੋ ਬਾਈ ਜੀ। ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਕੇਲਿਆਂ ਵਾਲਾ ਬਾਈ ਖੜਾ ਹੈਗਾ। ਸੋ ਆਪਾਂ ਚੱਲਦੇ ਹਾਂ ਵਾਪਸ ਬਾਈ ਜੀ, ਇੱਥੋਂ ਵਾਪਸੀ ਤੇ ਆਪਾਂ ਜਾਵਾਂਗੇ, ਗੱਲਬਾਤ ਕਰਾਂਗੇ ਸਰੋਤਿਆਂ ਦੇ ਨਾਲ, ਗੱਲਬਾਤ ਕਰਦੇ ਜਾਵਾਂਗੇ। ਉਹ ਬਾਈ ਖੜਾ ਸਰਦਾਰ, ਤੇ ਚਾਰੇ ਪਾਸੇ ਸਬਜੀ ਸਬਜੀ, ਫਰੂਟ ਫਰੂਟ। ਤੇ ਆਪਾਂ ਹੁਣ ਚੱਲਾਂਗੇ ਵਾਪਸ। ਚਾਹ ਪੀਤੀ ਆਂਟੀ ਤੋਂ, ਤੇ ਆਂਟੀ ਨੂੰ ਮੈਂ ਅੱਜ ਪੈਸੇ ਨਹੀਂ ਦਿੱਤੇ, ਕੱਲ ਨੂੰ ਦੇਊਂਗਾ, ਕਿਉਂਕਿ ਮੈਂ ਪਰਸ ਆ ਜਿਹੜਾ ਅੱਜ ਸਵੇਰੇ ਸਵੇਰੇ ਘਰੇ ਹੀ ਭੁੱਲ ਆਇਆ। ਜਲਦੀ ਚ ਸੀ ਮੈਂ, ਇਸ ਕਰਕੇ ਪਰਸ ਚੱਕਣਾ ਭੁੱਲ ਗਿਆ। ਤੇ ਆਂਟੀ ਉਹ ਆ ਗਈ ਚਾਹ ਵਾਲੀ ਆ, ਸਾਹਮਣੇ ਤੁਸੀਂ ਦੇਖ ਰਹੇ ਹੋ, ਆ ਆਂਟੀ ਆ ਚਾਹ ਵਾਲੀ ਆਂਟੀ, ਇਹਨਾਂ ਤੋਂ ਆਪਾਂ ਚਾਹ ਪੀਤੀ ਅੱਜ, ਰੋਜ਼ਾਨਾ ਹੀ ਪੀਂਦੇ ਆ। ਤੇ ਆਂਟੀ ਨੂੰ ਮੈਂ ਅੱਜ ਪੈਸੇ ਨਹੀਂ ਦਿੱਤੇਗੇ, ਕਿਉਂਕਿ ਮੈਂ ਪੈਸੇ ਘਰੇ ਭੁੱਲ ਆਇਆ ਪਰਸ ਸਵੇਰੇ ਸਵੇਰੇ। ਸੋ ਇਸ ਕਰਕੇ ਕੀ ਹੋਇਆ ਬਾਈ? ਨਹੀਂ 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 ਯਾਰ, ਨਹੀਂ ਧੱਕਾ ਕਰਦੇ। ਬਾਈ ਕਹਿੰਦਾ ਧੱਕਾ ਨਾ ਕਰ, ਤੇ ਬਾਈ ਨੇ ਡੈਕ ਛੱਡ ਲਿਆ। ਬਾਈ ਨੇ ਡੈਕ ਛੱਡ ਲਿਆ ਤੇ ਆਪਾਂ ਚੱਲਦੇ ਆਂ ਅੱਗੇ, ਕਿਉਂਕਿ ਕਾਪੀਰਾਈਟ ਆਉਣ ਦਾ ਡਰ ਹੈਗਾ ਮਿੱਤਰ ਪਿਆਰੋ। ਭੱਜ ਲਓ ਭੱਜ ਲਓ ਭੱਜ ਲਓ ਹੋ ਗਈ। ਤੇ ਆਪਾਂ ਹੁਣ ਕਰਾਂਗੇ ਸਮਾਪਤੀ ਵੀਡੀਓ ਦੀ, ਤੇ ਵੀਡੀਓ ਦਾ ਜਿਹੜਾ ਉਹ ਐਂਡ ਆਪਾਂ ਇੱਥੇ ਹੀ ਕਰਾਂਗੇ ਬਾਈ ਜੀ। ਪਿਆਰਿਓ, ਲਾਈਵ ਜੁੜ ਜਾ ਕਰੋ ਐਂ ਤੇ ਪਿਆਰ ਬਖਸ਼ਦੇ ਰਿਹਾ ਕਰੋ, ਮਾਣ ਬਖਸ਼ਦੇ ਰਿਹਾ ਕਰੋ ਮਿੱਤਰ ਪਿਆਰਿਓ। ਇਧਰਲੇ ਪਾਸੇ ਮੁੰਡਾ ਆਪਣਾ ਢਿਲਵਾਂ ਵਾਲਾ ਮੁੰਡਾ ਆ ਬੈਠਾ, ਇਹ ਸਬਜ਼ੀ ਇੱਥੇ ਵੇਚਦਾ ਹੈਗਾ। ਤੁਸੀਂ ਮਿੱਤਰ ਪਿਆਰੋ ਇੱਥੋਂ ਆ ਕੇ, ਹੋਰ ਠੀਕ ਹੋ?
ਕੀ ਹਾਲ ਸੁੰਦਰ ਵੀਰੇ? ਵਧੀਆ ਵਧੀਆ।
ਇੱਥੋਂ ਆ ਕੇ ਮੁੰਡੇ ਤੋਂ ਸਬਜ਼ੀ ਖਰੀਦ ਸਕਦੇ ਹੋ। ਮਿਹਨਤੀ ਮੁੰਡਾ, ਨੌਜਵਾਨ ਮੁੰਡਾ। ਤੇ ਮੰਡੀ ਦੇ ਵਿੱਚ ਸਵੇਰੇ ਕਿੰਨੇ ਵਜੇ ਆ ਜਾਣਾ ਬਾਈ?
ਆਪਾਂ 5 ਵਜੇ ਆ ਜਾਂਦੇ।
5 ਵਜੇ ਆ ਜਾਂਦੇ ਹੋ। ਤੇ ਕੀ ਕੀ ਸਬਜ਼ੀ ਆ ਫਿਰ ਆਪਣੇ ਕੋਲੇ?
ਸਬਜ਼ੀ ਸਾਰੀ ਆਪਣੀ ਪਈ ਹੈ, ਮੁੰਡਾ ਬੈਠਾ।
ਅੱਛਾ, ਆਹ ਮੁੰਡਾ ਆਪਣਾ ਹੀ ਆ?
ਆ ਜਾਓ। ਹਾਂ ਹਾਂ, ਇਹ ਇੱਥੇ ਲੱਗਿਆ ਆਪਣੇ ਕੋਲ।
ਅੱਛਾ ਠੀਕ ਆ, Okay okay.
ਗਾਜਰ ਹੈਗੀ ਹੈ, ਮਟਰ ਹੈ, ਟਮਾਟਰ ਹੈ ਕੋਈ।
ਅੱਛਾ, ਗਾਜਰ ਦਾ ਕੀ ਭਾਅ ਕਰਤਾ?
ਅੱਛਾ, 30 ਰੁਪਏ ਕਿਲੋ ਵੀਰੇ।
ਗਾਜਰ 30 ਰੁਪਏ ਕਿਲੋ ਕਰਤੀ ਮਿੱਤਰ ਪਿਆਰੋ, 30 ਰੁਪਏ ਕਿਲੋ। ਤੇ ਮਟਰ 60 ਰੁਪਏ ਕਿਲੋ ਮਿੱਤਰ ਪਿਆਰਿਓ।
60 ਰੁਪਏ ਕਿਲੋ।
ਤੇ ਬੰਦ ਗੋਭੀ 40 ਕਰਤੀ ਜੀ।
ਬੰਦ ਗੋਭੀ 40 ਹੈ। ਟਮਾਟਰ ਵੀ 50 60 ਹੈ, ਮਿਰਚ 80 ਰੁਪਏ ਹੈ।
ਟਮਾਟਰ 50 ਤੇ ਮਿਰਚ 80 ਰੁਪਏ ਮਿਰਚ ਕਰਤੀ।
80 ਰੁਪਏ।
ਤੇ ਟਿੰਡੋ ਬਾਈ?
Pendu 50।
ਟਿੰਡੋ 50, ਕੱਦੂ
ਕੱਦੂ 30 ਰੁਪਏ।
30 ਰੁਪਏ ਕਰਤਾ ਮਿੱਤਰ ਪਿਆਰਿਓ। ਤੇ ਉਹ ਬੀਜ
ਉਹ 60 ਰੁਪਏ ਕਿਲੋ ਵੀਰੇ।
60 ਰੁਪਏ ਕਿਲੋ ਕਰਤਾ ਮਿੱਤਰ ਪਿਆਰਿਓ। ਇਹ ਮਿੱਤਰ ਆਪਣਾ ਹੀ ਆ ਮੁੰਡਾ, ਤੇ ਇਹਦੇ ਤੋਂ ਤੁਸੀਂ ਸਬਜ਼ੀ ਆ ਜਿਹੜੀ ਉਹ ਇੱਥੋਂ ਆ ਕੇ ਖਰੀਦ ਲਿਆ ਕਰੋ, ਹੈਲਪ ਕਰਿਆ ਕਰੋ ਮਿੱਤਰ ਪਿਆਰਿਓ ਬਾਈਆਂ ਦੀ। ਤੇ ਆਪਾਂ ਹੁਣ ਕਰਦੇ ਹਾਂ ਜੀ ਇੱਥੇ ਹੀ ਸਮਾਪਤੀ ਇਸ ਵੀਡੀਓ ਦੀ। ਸ਼ੁਕਰੀਆ ਬਾਈ ਜੀ, ਮਿਹਰਬਾਨੀ, ਮਾਣ ਪਿਆਰ ਬਖਸ਼ਣ ਦੇ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ Surinder Dhilwan ਚੈਨਲ ਨੂੰ। ਨਾਲੋਂ ਨਾਲ ਉਸ ਤੋਂ ਪਹਿਲਾਂ ਆਪਾਂ ਇੱਕ ਚੈਨਲ ਹੋਰ ਆਪਣਾ Dhilwan Television 7:30 ਵਜੇ ਤੂੜੀ ਦੀ ਬੋਲੀ ਲਾਈਵ ਦਿਖਾਉਂਦੇ ਆ, ਕੀ ਭਾਅ ਚੜ੍ਹਦੇ, ਕੀ ਗਿਰਾਵਟ ਆਉਂਦੇ। ਉਸ ਤੋਂ ਬਾਅਦ ਆਪਾਂ Wholesale ਦੇ ਰੇਟ Dhilwan Television ਤੇ ਹੀ ਦਿਖਾਉਂਦੇ ਆ ਮੰਡੀ ਦੇ ਵਿੱਚੋਂ, ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਵੀ ਉੱਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਨਾਲੋਂ ਨਾਲ ਆਪਾਂ ਸਵੇਰੇ 4:30 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਇਸ਼ਨਾਨ ਪਾਣੀ ਕਰਕੇ ਜਾਂਦੇ ਹਾਂ ਤੇ ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਸ਼ਬਦ ਕੀਰਤਨ ਲਾਈਵ ਕਰਦੇ ਹਾਂ ਗੁਰਦੁਆਰਾ ਸਾਹਿਬ ਗੋਦਾਵਰੀ ਸਰ ਪਾਤਸ਼ਾਹੀ ਦਸਵੀਂ ਢਿਲਵਾਂ ਕਲਾਂ ਤੋਂ। ਤੇ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਚੈਨਲ ਤੋਂ ਦੇ ਰਾਹੀਂ ਗੁਰਬਾਣੀ ਸੁਣ ਕੇ ਕਰ ਸਕਦੇ ਹੋ ਤਾਂ ਕਿ ਤੁਹਾਡਾ ਦਿਨ ਬਹੁਤ ਵਧੀਆ ਜਾਵੇ। ਤੇ ਨਾਲੋਂ ਨਾਲ ਬਾਈ ਜੀ ਆਪਣਾ ਚੈਨਲ ਇੱਕ ਹੋਰ ਹੈਗਾ ਢਿਲਵਾਂ ਸਿਨੇਮਾ ਪ੍ਰੋਡਕਸ਼ਨ, ਜਿਹਦੇ ਤੁਹਾਨੂੰ ਸ਼ਾਰਟ ਮੂਵੀਜ਼, ਫਿਲਮਾਂ, ਵੈਬ ਸੀਰੀਜ਼, ਕਾਮੇਡੀ ਮੂਵੀ, ਸਭ ਕੁਝ Entertainment ਹੀ Entertainment ਉਹ ਤੁਹਾਨੂੰ ਢਿਲਵਾਂ ਸਿਨੇਮਾ ਪ੍ਰੋਡਕਸ਼ਨ ਤੇ ਤੁਹਾਨੂੰ ਮਿਲੂਗਾ। ਢਿਲਵਾਂ ਸਿਨੇਮਾ ਪ੍ਰੋਡਕਸ਼ਨ ਨੂੰ ਵੀ ਜਿਹੜਾ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਲਓ। ਇਹਨਾਂ ਚਾਰੋਂ ਚੈਨਲਾਂ ਦੇ ਨਾਲ ਜੁੜ ਜਾਓ ਤੇ ਜੁੜ ਕੇ ਆਪਣੀ ਜ਼ਿੰਦਗੀ ਦਾ ਆਨੰਦ ਲਵੋ। ਮਿੱਤਰ ਪਿਆਰੋ, ਉਮੀਦ ਕਰਦਾ ਤੁਸੀਂ ਖੁਸ਼ ਰਹੋ ਤੇ ਸਿਹਤਮੰਦ ਰਹੋ, ਇਹੀ ਆਸ ਆ। ਤੇ ਮਿਲਾਂਗੇ ਫਿਰ ਕੱਲ ਨੂੰ ਇਸੇ ਥਾਂ ਤੇ, ਇਸੇ ਜਗ੍ਹਾ ਤੇ, ਇਸੇ ਸਮੇਂ। ਤੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।